ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਤੁੱਕੀ ਤਿੱਕੀ ਚੱਕ ਦਿਆਂਗੇ, ਓ ਤੁੱਕੀ ਤਿੱਕੀ ਚੱਕ ਦਿਆਂਗੇ। ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਾਭਾ ਜੀ ਦਾ ਨਾਮ ਵੀ ਵਿੱਚ ਐਡ ਕਰ ਦੇ।
ਸਰਾਭਾ ਤੁਹਾਡੀ ਸੋਚ ਤੇ, ਸਰਾਭਾ ਸਾਹਿਬ ਤੁਹਾਡੀ ਸੋਚ ਤੇ। ਸੋ ਮੇਰੇ ਸਤਿਕਾਰਯੋਗ ਭਰਾਵੋ, ਮੈਂ ਤੁਹਾਡਾ ਰਿਣੀ ਹਾਂ ਕਿ ਤੁਸੀਂ ਅੱਜ ਇੱਥੇ ਆਪਣੇ ਕੰਮਾਂ ਕਾਰਾਂ ਨੂੰ ਲਾਂਭੇ ਕਰਕੇ, ਭਾਵੇਂ ਅੱਜ ਸਾਡੇ ਮਜ਼ਦੂਰ ਭਰਾ ਅੱਜ ਦਿਹਾੜੀ ਲਾਉਣ ਨਹੀਂ ਗਏ, ਪਰ ਕਿਸਾਨੀ ਦੀ ਡੁੱਬਦੀ ਹੋਈ ਬੇੜੀ ਨੂੰ ਮੋਢਾ ਲਾਉਣ ਦੇ ਲਈ ਤੇ ਸਾਡੇ ਕਿਸਾਨ ਭਰਾ ਖੇਤਾਂ ਵਿੱਚ ਲਹਿਰਾਉਂਦੀਆਂ ਹੋਈਆਂ ਝੋਨੇ ਦੀਆਂ ਫਸਲਾਂ ਨੂੰ ਉਸ ਦੇ ਦਿਮਾਗ ਦੇ ਵਿੱਚੋਂ ਕੱਢ ਕੇ ਅੱਜ ਕਿਸਾਨੀ ਨੂੰ ਮੋਢਾ ਲਾਉਣ ਦੇ ਲਈ ਆਏ ਆ। ਜੇਕਰ ਮੈਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਵਾਂ ਕਿ ਸਾਡਾ ਵਿਅਕਤੀ ਵਿਸ਼ੇਸ਼ ਦੇ ਨਾਲ ਕੋਈ ਰੌਲਾ ਨਹੀਂ। ਮਨਪ੍ਰੀਤ ਬਾਦਲ ਜੋ ਕਿ ਵਿੱਤ ਮੰਤਰੀ ਆ, ਸੁਣਨ ਦੇ ਵਿੱਚ ਆਇਆ ਵਾ ਕਿ ਦਿੱਲੀ ਜਾ ਕੇ ਹਾਮੀਆਂ ਭਰ ਕੇ ਆਇਆ ਵਾ ਆਰਡੀਨੈਂਸਾਂ ਦੇ ਵਿੱਚ। ਤੇ ਉੱਥੇ ਹੀ ਇਹ ਅਕਾਲੀ ਦਲ ਨਹੀਂ, ਦਲਾਲੀ ਦਲ ਕਹਿ ਸਕਦੇ ਆ, ਜਿਨ੍ਹਾਂ ਨੇ ਕੇਂਦਰ ਦੀਆਂ ਦਲਾਲੀਆਂ ਕੀਤੀਆਂ। ਬੀਬੀ ਹਰਸਿਮਰਤ ਕੌਰ ਬਾਦਲ ਪਹਿਲਾਂ ਆਰਡੀਨੈਂਸਾਂ ਦੇ ਹੱਕ ਵਿੱਚ ਭੁਗਤੀ ਆ, ਤੇ ਉਸ ਤੋਂ ਬਾਅਦ ਜਦੋਂ ਤੁਹਾਡੇ ਕਿਸਾਨ, ਜਦੋਂ ਸਾਡੇ ਨੌਜਵਾਨ ਭਰਾ, ਜਦੋਂ ਆਪਣੇ ਕੰਮਕਾਰ ਛੱਡ ਕੇ ਡੁੱਬਦੀ ਹੋਈ ਕਿਸਾਨੀ ਨੂੰ ਬਚਾਉਣ ਦੇ ਲਈ ਸੜਕਾਂ ਤੇ ਉਤਰੇ ਆ, ਇਹ ਤੁਹਾਡਾ ਜੋਸ਼ ਸੀ, ਇਹ ਤੁਹਾਡਾ ਜਲੌ ਸੀ ਕਿ ਤੁਸੀਂ ਉਸ ਹਰਸਿਮਰਤ ਕੌਰ ਬਾਦਲ ਨੂੰ ਅਸਤੀਫਾ ਦੇਣ ਉੱਤੇ ਮਜਬੂਰ ਕੀਤਾ ਵਾ। ਸੋ ਬਾਹਾਂ ਖੜੀਆਂ ਕਰਕੇ ਇੱਕ ਵਾਰੀ ਆਪਦੇ ਵਾਸਤੇ ਤਾੜੀ ਜ਼ਰੂਰ ਮਾਰ ਦਿਓ। ਜਿੰਦਾਬਾਦ, ਜਿੰਦਾਬਾਦ। ਅਸੀਂ ਵੀਰੇ, ਇੱਕ ਮਿੰਟ, ਅੱਗੇ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਕਿਸਾਨ ਏਕਤਾ ਜਿੰਦਾਬਾਦ। ਸਾਰੀਆਂ ਕਿਸਾਨ ਜਥੇਬੰਦੀਆਂ ਜਿੰਦਾਬਾਦ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਹੱਕਾਂ ਲਈ ਉਹ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਤੇਰੀ ਸੋਚ ਤੇ ਜੁੱਤੀ ਮਾਰਾਂਗੇ ਠੋਕ ਕੇ। ਮੋਦੀ ਸਰਕਾਰ ਤੇਰੀ ਸੋਚ ਤੇ, ਮੋਦੀ ਸਰਕਾਰ ਤੇਰੀ ਸੋਚ ਤੇ, ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਫਾਸੀਵਾਦੀ ਸਰਕਾਰ ਮੁਰਦਾਬਾਦ! ਸਾਰੀਆਂ ਸਰਕਾਰਾਂ ਨੂੰ ਦਫਾ ਕਰੋ! ਕਿਸਾਨ ਵਿਰੋਧੀ ਸਰਕਾਰਾਂ ਨੂੰ ਦਫਾ ਕਰੋ! ਕਿਸਾਨ ਵਿਰੋਧੀ ਸਰਕਾਰਾਂ ਨੂੰ ਦਫਾ ਕਰੋ! ਖੇਤੀ ਆਰਡੀਨੈਂਸ ਰੱਦ ਕਰੋ! ਰੱਦ ਕਰੋ, ਰੱਦ ਕਰੋ! ਖੇਤੀ ਆਰਡੀਨੈਂਸ ਨਹੀਂ ਮਨਜ਼ੂਰ, ਨਹੀਂ ਮਨਜ਼ੂਰ, ਨਹੀਂ ਮਨਜ਼ੂਰ।